ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ ਤੁਹਾਡੇ? ਤੇ ਆਫਿਸ ਤੋਂ ਆ ਕੇ ਹਜੇ ਘਰ ਐਂਟਰ ਕੀਤਾ ਸੀ, ਮਾਤਾ ਕਹਿੰਦੇ, "ਆ ਗਏ?" ਮੈਂ ਕਿਹਾ, "ਹਾਂਜੀ, ਆ ਗਿਆ।" ਕਹਿੰਦੇ, ਮੈਂ ਕਿਹਾ ਕੰਮ ਘੱਟ ਸੀ ਤੇ ਮੈਂ ਜਲਦੀ ਆ ਗਿਆ। ਕਹਿੰਦੇ, "ਕੋਈ ਨਹੀਂ, ਚੱਲ ਅੱਜ ਤੈਨੂੰ ਘਰ 'ਚ ਹੀ ਕੰਮ ਦਿੰਨੇ ਆਂ ਕੋਈ, ਕੱਪੜੇ ਲਾਹ ਕੇ ਆ।" ਤੇ ਮੈਂ ਪਹੁੰਚ ਗਿਆ ਉਹਨਾਂ ਦੀ ਹਜ਼ੂਰੀ ਦੇ ਵਿੱਚ ਤੇ ਉਹਨਾਂ ਨੇ ਦੱਸਿਆ ਕਿ ਉੱਧਰ ਭਾਈ ਆਪਣੇ ਵਾਹਵਾ ਖਿਲਾਰਾ ਪਿਆ ਤੇ ਉਹਨੂੰ ਸਾਫ਼ ਕਰਨਾ ਹੈ। ਆਹ ਦੇਖੋ ਮਿੱਤਰੋ, ਆਹ ਸਾਰਾ ਖਿਲਾਰੇ ਦੀ ਜ਼ਿੰਮੇਵਾਰੀ ਲਾ ਤੀ ਮੇਰੇ ਤੇ। ਤੇ ਮੈਂ ਵੀ ਸੋਚਿਆ ਯਾਰ, ਜਵਾਕ ਇੱਧਰ ਤੁਰੇ ਫਿਰਦੇ ਰਹਿੰਦੇ ਆ ਤੇ ਮੌਸਮ ਤੁਹਾਨੂੰ ਪਤਾ ਮੀਂਹਾਂ ਜਿਹੇ ਵਾਲਾ, ਤੇ ਮੈਂ ਕਿਹਾ ਵੀ ਇਹਦੇ 'ਚ ਕੋਈ ਕੀੜਾ ਕੰਡਾ ਆ ਸਕਦਾ ਤੇ ਆਪਾਂ ਸਾਫ਼ ਸਫ਼ਾਈ ਕਰਾਂਗੇ, ਨਾਲੇ ਸੋਹਣਾ ਲੱਗਦਾ। ਤੇ ਚਾਰੇ ਪਾਸੇ ਜੇ ਆਪਾਂ ਕਰਤਾ, ਸਾਡਾ ਉਹਦੇ ਵੀਰ ਬਣਿਆ ਫਿਰਦਾ ਕਪਿਲ ਦੇਵ ਲੈ ਕੇ ਟੋਪੀ। ਤੇ ਮੈਂ ਫਿਰ ਆਪਾਂ ਆ ਗਿਆ ਫਾਰਮ ਦੇ ਵਿੱਚ। ਆਪਾਂ ਆ ਕੇ ਫਾਰਮ ਦੇ ਵਿੱਚ ਤੇ ਆਪਾਂ ਦੇਖਿਆ ਸਾਰਾ ਸਮਾਨ ਚੱਕਣ ਵਾਲਾ ਸੀ, ਪਹਿਲਾਂ ਚੱਕ ਕੇ ਤੇ ਸਾਰਾ ਸਮਾਨ ਇੱਧਰ ਉੱਧਰ ਕੀਤਾ ਤੇ ਆਹ ਜਿਹੜਾ ਚੱਕਿਆ ਕੂੜਾ ਕਰਕਟ ਜਿਹਾ, ਇਹਨੂੰ ਬਾਲਣ ਵਾਲੇ ਪਾਸੇ ਸੁੱਟਤਾ ਤੇ ਜਿੰਨਾ ਵੀ ਵੇਸਟੇਜ ਸਮਾਨ ਸੀਗਾ। ਤੇ ਫਿਰ ਆਪਾਂ ਉਹਦੇ ਕੋਲੋਂ ਚੱਕੀ ਇੱਕ ਬੋਕਰ ਝਾੜੂ ਮਹਿਕਮਾ ਤੇ ਉਦੋਂ ਬਾਅਦ ਚੱਕ ਲਿਆ, ਸ਼ੁਰੂ ਕਰਤਾ ਮਿੱਤਰੋ। ਤੇ ਨਾਲੇ ਫਿਰ ਤੁਹਾਨੂੰ ਪਤਾ ਢੂਈ ਦੀ ਐਕਸਰਸਾਈਜ਼ ਹੀ ਹੁੰਦੀ ਆ। ਕਹਿੰਦੇ ਕੁਰਸੀ ਤੇ ਬਹਿ ਕੇ ਢੂਈ ਜਿਹੀ ਕਹਿੰਦੇ ਆਕੜਦੀ ਜਿਹੀ ਸੀ ਕਹਿੰਦੇ, ਤੇ ਹੁਣ ਇੱਥੇ ਰਿਲੈਕਸੇਸ਼ਨ ਜਿਹੀ ਮਿਲੂਗੀ ਮਿੱਤਰੋ। ਆਹ ਦੇਖੋ, ਕੋਡੀ ਕੋਡੀ ਢੂਈ, ਝਾੜੂ ਵੱਜਦਾ ਪਿਆ, ਜਿਹੜੀਆਂ ਮਸਲ ਪੇਨ ਜਿਹੀਆਂ ਹੁੰਦੀਆਂ ਸੀ ਸਭ ਠੀਕ ਹੋਣਗੀਆਂ ਇੱਥੇ। ਆਹ ਮੰਨ ਲਓ ਉੱਗਿਆ ਸੀ ਘਾਹ ਜਿਹਾ, ਨਾਲ ਨਾਲ ਘਾਹ ਜਿਹਾ ਪੱਟਿਆ ਤੇ ਚਲੋ ਨਾਲ ਨਾਲ ਵਿੱਚ ਫੋਨ ਵੀ ਅਟੈਂਡ ਕੀਤਾ, ਚੱਲੀ ਗਿਆ ਜਿਵੇਂ ਜਿਵੇਂ ਪ੍ਰੋਸੈਸ। ਆਹ ਵੇ ਨਾ ਨਾਰੀਅਲ ਪੀ ਪੀ ਮਾਂ ਦੇ ਪੁੱਤਾਂ ਨੇ ਇੱਧਰ ਸਿੱਟੇ ਰੋੜ੍ਹੇ ਪਏ ਆ, ਦੱਸ ਮੈਨੂੰ ਵੀ ਪਹਿਲਾਂ ਇਹਨੂੰ ਟਿਕਾ ਕੇ ਰੱਖੋ। ਲੈ, ਤੇ ਆਪਾਂ ਥੋੜ੍ਹਾ ਸਪੀਡ ਨੂੰ ਕਰਤਾ ਤੇਜ਼ ਤੇ ਫਿਰ ਤਾਂ ਨਾ ਮਤਲਬ ਕੰਬਾਈਨ ਵਾਂਗੂ ਭੱਜਿਆ। ਲੈ ਵੀ ਮਤਲਬ ਦੱਬੀ ਆ ਕੰਮ ਨੂੰ ਤੇ ਆ ਲੈ, ਆਹ ਤਿੜਾਂ ਆਈਆਂ ਸੀਗੀਆਂ ਮਤਲਬ ਇੱਟਾਂ ਦੇ ਵਿੱਚ ਤੇ ਖਿੱਚੀਆਂ ਨਹੀਂ ਸੀ ਜਾਂਦੀਆਂ, ਤੇ ਫਿਰ ਮੈਂ ਕਿਹਾ ਲਿਆਂਦਾ ਜੰਤਰ ਜਿਹਾ ਤੇ ਇਹਦੇ ਨਾਲ ਖਿੱਚੀਆਂ ਤੇ ਡੈਡੀ ਨੂੰ ਕਿਹਾ, ਆ ਲੈ ਬੰਦਾ। ਸਾਡੇ ਸਾਰੇ ਖਿਡਾਰੀ ਸਾਨੂੰ ਵੇਖਣ ਲਈ ਆ ਗਏ ਮਿੱਤਰੋ, ਤੇ ਨਾਲ ਨਾਲ ਸਫਾਈ ਸਾਡੀ ਚੱਲੀ ਗਈ ਤੇ ਉਹਦੇ ਵੀਰ ਵਰਗੇ, ਸਿੱਧ ਵੀਰ ਵਰਗੇ ਵੀ ਨਾਲ ਫੰਕਸ਼ਨ ਕਰੀ ਗਏ। ਤੇ ਨਾਲੇ ਆਪਾਂ ਫੰਕਸ਼ਨ ਕਰਦੇ ਕਰਦੇ ਸਾਡੀ ਸਫਾਈ ਚੱਲੀ ਗਈ, ਨਾਲੇ ਨਜ਼ਾਰੇ ਆਈ ਗਏ। ਤੇ ਇੰਨੇ ਨਾਲ ਤੁਹਾਨੂੰ ਪਤਾ ਹੀ ਆ, ਆਪਾਂ ਤਾਂ ਘਰ ਦੇ ਵਿੱਚ ਹੀ ਰੌਣਕ ਲਾਈ ਰੱਖੀ ਦੀ ਆ ਤੇ ਨਾਲੇ ਪਿਆਰ ਸੁਭਾਕ ਬਣਿਆ ਰਹਿੰਦਾ ਇੰਨੇ ਨਾਲ ਤੇ ਹਾਸੇ ਖੇਡੇ 'ਚ ਕੰਮ ਨਿਬੜ ਜਾਂਦਾ। ਤੇ ਆਹ ਦੇਖੋ, ਸਾਰੀਆਂ ਪਾਈਪਾਂ ਪੂਪਾਂ ਜਿਹੀਆਂ ਜਿਹੜਾ ਕਬਾੜ ਵਾਲੀਆਂ ਸੀ, ਕਬਾੜ ਵਾਲੇ ਪਾਸੇ ਰੱਖਤੀਆਂ ਜਾ ਕੇ ਚੱਕ ਕੇ ਆਪਾਂ। ਬਸ ਆਪੇ ਆਣ ਕੇ ਕਬਾੜੀਆ ਉੱਥੋਂ ਚੱਕੂਗਾ ਤੇ ਲੈ ਜਾਊਗਾ। ਤੇ ਆਹ ਦੇਖੋ ਵੀ ਮੈਂ ਬੰਬ ਬਣਾਏ ਪਏ ਆ ਮਤਲਬ ਨਾਰੀਅਲ ਦੇ ਪੀ ਪੀ ਮਾਂ ਦੇ ਪੁੱਤਾਂ ਨੇ। ਆਹ ਜਿਹੜੀਆਂ ਜੁੱਤੀਆਂ ਵੇਸਟੇਜ ਹੈ, ਇਹ ਵੀ ਇੱਧਰ ਸਿੱਟੀਆਂ ਪਈਆਂ। ਦੱਸ ਮੈਨੂੰ ਯਾਰ, ਇਹ ਕਢਾ ਤਾ ਧੂੰਆਂ ਬੋਕਰ ਜੀ ਨੇ ਤਾਂ। ਚਲੋ ਕੋਈ ਨਹੀਂ, ਕਰਦੇ ਆ, ਨਾਲੇ ਐਕਸਰਸਾਈਜ਼ ਇਹਦੇ ਨਾਲ ਹੋ ਜਾਂਦੀ ਹੈ ਨਾ, ਨਾਲੇ ਸਫਾਈ। ਬਾਪੂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਕਰੀ ਜਾਂਦਾ ਇਕੱਠਾ ਤੇ ਤੁਸੀਂ ਚੱਕ ਕੇ ਟੋਕਰੇ ਸਮਾਨ ਨੂੰ ਬਾਹਰ ਸਿੱਟੋ ਤੇ ਸਾਰੇ ਨੂੰ ਨਾਲ ਨਾਲ ਲੱਬੜ ਸੀਗਾ ਵੀ ਸਾਡਾ ਆ ਗਿਆ ਜਵਾਕ ਨੂੰ ਚੱਕ ਕੇ। ਤੇ ਲੈ ਆਹ ਵੇਖੋ, ਉੱਤੇ ਖਿੱਲਰ ਗਿਆ ਸਾਰਾ ਸਮਾਨ ਚੱਕਦੇ ਸਮੇਂ। ਤੇ ਆਹ ਦੇਖੋ, ਚਲੋ ਮਿੱਤਰੋ, ਬਾਪੂ ਨੂੰ ਕਿਹਾ ਮੈਂ ਚਲ ਆ ਵੀ ਨਾਲੇ ਕਿਆਰੀ ਜਿਹੀ ਕੱਟ ਲਾਂ, ਨਾਲੇ ਇਹ ਪਏ ਆ ਵੈਂਗਣੀ ਨੂੰ ਕੀੜੇ ਜਿਹੇ ਲੱਗੇ ਵੇ ਆ, ਦਵਾਈ ਜਿਹੀ ਛਿੜਕਦੇ ਆ। ਦੇਖੋ ਹੋ ਗਿਆ ਨਾ ਸਾਫ਼ ਸਫਾਈ, ਇੰਨੇ ਨਾਲ ਮਾੜੀ ਸਾਫ਼ ਸਫਾਈ ਹੋ ਗਈ, ਨਾਲੇ ਆਪਦੇ ਆਪ ਨੂੰ ਸੋਹਣਾ ਲੱਗਦਾ ਤੁਰਨ ਫਿਰਨ ਨੂੰ ਨਾ, ਜਿੱਦਾਂ ਬੀਜਦੇ ਆ ਸਮਾਨ ਸਮੂਨ ਜਾਂ ਤੋਰਾ ਫੇਰਾ ਜਾਂ ਨਾਲੇ ਗੇੜਾ ਜਿਹਾ ਨਿਕਲ ਜਾਂਦਾ। ਆਪਾਂ ਸਾਰੇ ਪਾਸੇ ਆਸੇ ਪਾਸੇ ਬਈ ਬਾਉਂਡਰੀ ਜਿਹੀ ਕੀਤੀ ਵੀ ਹੈ ਟਾਈਲਾਂ ਜਿਹੀਆਂ ਨਾਲ, ਆਸੇ ਪਾਸੇ ਮੰਨ ਲਓ ਟਾਇਲ ਜਿਹੀ ਲਾਤੀ ਲਾਈ ਵੀ ਆਪਾਂ ਵਿਚਾਲੇ ਸੈਂਟਰ ਦੇ ਵਿੱਚ ਆਪਾਂ ਕਿਆਰੀਆਂ ਜਿਹੀਆਂ ਬਣਾ ਕੇ ਹੁਣ ਆਪਾਂ ਸਾਗ ਸੂਗ ਮੰਨ ਲਓ ਲਾ ਤਾ ਤੋਰੀਆ ਤਾਰੀਆ ਜਿਹਾ ਤੇ ਬਾਕੀ ਪਾਲਕ ਪੂਲਕ ਇੱਕ ਸਾਈਡ 'ਤੇ ਲਾਈ ਆ ਤੇ ਇੱਥੇ ਹੋ ਜੇ ਹੋਰ ਚੀਜ਼ਾਂ ਬੀਜਣੀਆਂ ਆਪਾਂ। ਆਹ ਸਾਈਡ 'ਤੇ ਦਿਖਾਤੀ ਜਿਹੜੀ ਸਾਈਡ 'ਤੇ ਬੰਨੀ ਜਿਹੀ ਬਣਾਈ ਆ ਤੁਰਨ ਫਿਰਨ ਨੂੰ, ਨਾਲ ਇੰਨੇ ਕੁ ਬੂਟੇ ਲਾਏ ਤੇ ਸਾਡੇ ਹੁਣ ਉਹਦੇ ਵੀਰ ਵਰਗੇ ਵੀ ਟੋਪੀਆਂ ਟਾਪੀਆਂ ਲੈ ਕੇ ਬਣੇ ਫਿਰਦੇ ਹੀਰੋ ਸਾਲੇ। ਤੇ ਆਹ ਦੇਖੋ, ਚਲੋ ਮਿੱਤਰੋ, ਇੰਨੇ ਨਾਲ ਨਾਲੇ ਫਨ ਸ਼ਨ ਹੋ ਗਿਆ, ਨਾਲੇ ਪਸੀਨਾ ਨਿਕਲਿਆ ਤੇ ਨਾਲੇ ਨਜ਼ਾਰਾ ਆ ਗਿਆ, ਨਾਲੇ ਸਫਾਈ ਹੋ ਗਈ। ਲਓ ਮਿੱਤਰੋ, ਓਕੇ ਬਾਏ, ਨਹਾਉਂਦੇ ਹੁਣ ਅਸੀਂ, ਬਾਏ ਬਾਏ।